ਜੀ ਸਾਰਿਆਂ ਨੂੰ। ਇਹ ਸਾਡੀ ਭਾਰਤੀ ਮਹਿਲਾ ਕ੍ਰਿਕਟ ਟੀਮ ਜਿਹੜੀ ਜਿੱਤੀ ਹੈਗੀ ਸਾਊਥ ਅਫਰੀਕਾ ਦੇ ਖਿਲਾਫ, ਮੈਂ ਜ਼ੋਰਦਾਰ ਤਾੜੀਆਂ ਨਾਲ ਉਹਨਾਂ ਦਾ ਸਵਾਗਤ ਚਾਹਾਂਗਾ। ਜਿਹੜੇ ਲੋਕ ਕਹਿੰਦੇ ਸੀ ਧੀਆਂ ਸਿਰ ਦਾ ਬੋਝ ਹੁੰਦੀ ਹੈ, ਧੀਆਂ ਸਿਰ ਦਾ ਪੱਗ ਹੁੰਦੀ ਹੈ ਜੀ, ਤੇ ਅੱਜ ਉਹ ਕਰਕੇ ਦਿਖਾਤਾ, ਸਿਰ ਦਾ ਤਾਜ ਹੁੰਦੀ ਹੈ, ਤੇ ਉਹ ਉਹਨਾਂ ਨੇ ਉਹ ਕਰਕੇ ਦਿਖਾਤਾ। ਪਹਿਲੀ ਵਾਰ ਇਹ ਭਾਰਤੀ ਮਹਿਲਾ ਕ੍ਰਿਕਟ ਟੀਮ ਨੇ ਕੱਲ ਮੈਚ ਜਿੱਤਿਆ ਹੈਗਾ ਤੇ ਉਹਨਾਂ ਵਾਸਤੇ ਤਾੜੀਆਂ ਦਾ ਇਹ ਸਵਾਗਤ ਬਣਦਾ ਜੀ।
ਤਾਲੀਆਂ।
ਆਪਾਂ ਨੂੰ ਵੀ ਇਹ ਧੀਆਂ ਵਾਸਤੇ ਜਿਵੇਂ ਇਹ ਸਰਕਾਰਾਂ ਵੀ ਕੰਮ ਕਰ ਰਹੀ ਹੈ ਹਰ ਖੇਤਰ ਵਿੱਚ, ਅੱਜ ਸਾਡੇ ਭਾਰਤ ਦੀ ਧੀਆਂ, ਚਾਹੇ ਉਹ ਪ੍ਰਧਾਨ ਮੰਤਰੀ ਦਾ ਪਦ ਹੋਵੇ ਤੇ ਇੱਕ ਐਮਸੀ ਤੋਂ ਲੈ ਕੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਦੇ ਪਦ ਤੱਕ ਮਹਿਲਾਵਾਂ ਅੱਜ ਇਹ ਸ਼ੋਭਾਇਮਾਨ ਨੇ। ਉਸੇ ਉਪਲਕਸ਼ ਵਿੱਚ ਸੋ ਅੱਜ ਇਹ ਯੋਗਾ ਗਰੁੱਪ ਵੱਲੋਂ ਇਹ ਕ੍ਰਿਕਟ ਟੀਮ, ਸਾਡੀ ਭਾਰਤੀ ਮਹਿਲਾ ਕ੍ਰਿਕਟ ਟੀਮ ਹੈਗੀ, ਉਹਦੇ ਜਿੱਤਣ ਦੇ ਉਪਲਕਸ਼ ਵਿੱਚ ਇਹ ਯੋਗਾ ਗਰੁੱਪ ਵੱਲੋਂ ਮੂੰਹ ਮਿੱਠਾ ਵੀ ਕਰਵਾਇਆ ਜਾ ਰਿਹਾ ਜੀ। ਮੈਂ ਸਾਡੇ ਪ੍ਰਵਿੰਦਰ ਕੌਰ ਜੀ, ਜਿਹੜੇ ਰਾਇਲ ਫਿਟ ਦੇ ਉਪ ਪ੍ਰਧਾਨ ਨੇ, ਉਹਨਾਂ ਨੂੰ ਮੈਂ ਕਹਾਂਗਾ ਕਿ ਜਿਹੜੀ ਕ੍ਰਿਕਟ ਟੀਮ ਜਿੱਤੀ ਹੈਗੀ ਉਹਦੇ ਉਪਲਕਸ਼ ਵਿੱਚ ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
Thank you Shankar ji. ਪਹਿਲਾਂ ਤੇ ਮੈਂ ਇਹ ਚਾਹਾਂਗੀ ਕਿ ਉਹਨਾਂ ਕੁੜੀਆਂ ਲਈ ਜਿਨ੍ਹਾਂ ਨੇ ਇੰਨਾ ਸਟਰਗਲ ਕਰਕੇ, ਇੰਨੀ ਮਿਹਨਤ ਕਰਕੇ, ਇੰਨੀ ਡੈਡੀਕੇਸ਼ਨ, ਇੰਨੀ ਡਿਟਰਮੀਨੇਸ਼ਨ ਦੇ ਨਾਲ ਇਹ ਕੰਪੀਟੀਸ਼ਨ ਜਿੱਤਿਆ ਹੈ, ਉਹਨਾਂ ਦੇ ਲਈ ਜ਼ੋਰਦਾਰ ਤਾਲੀਆਂ ਹੋਣੀਆਂ ਚਾਹੀਦੀਆਂ। ਸੋ ਇੱਕ ਗੱਲ ਹੋਰ ਜੀ, ਮੈਂ ਉਸ ਪਰਿਵਾਰ ਤੋਂ ਆਉਂਦੀ ਹਾਂ ਜਿੱਥੇ ਕੋਈ ਮੁੰਡਾ ਨਹੀਂ ਹੈ ਤੇ ਅਸੀਂ ਚਾਰ ਭੈਣਾਂ ਹੀ ਭੈਣਾਂ ਆ, ਤੇ ਮੈਨੂੰ ਇਹ ਦੇਖ ਕੇ, ਇਹ ਸੁਣ ਕੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਦੁਨੀਆ ਦੀ ਕੋਈ ਵੀ ਕੁੜੀ, ਚਾਹੇ ਉਹ ਕਿਸੇ ਵੀ ਫੀਲਡ 'ਚ ਹੈ, ਉੱਥੇ ਉਹ ਤਰੱਕੀ ਕਰ ਰਹੀ ਹੁੰਦੀ ਹੈ। ਇਹ ਦੇਖ ਕੇ ਸਾਨੂੰ ਬਹੁਤ ਹੀ ਅੱਛਾ ਲੱਗਦਾ ਹੈ ਔਰ ਮੈਂ ਇਸ ਗੱਲ 'ਚ ਮਾਣ ਮਹਿਸੂਸ ਕਰ ਰਹੀ ਹਾਂ ਕਿ ਮੈਂ ਇੰਡੀਆ ਦੀ ਵਸਨੀਕ ਹਾਂ, ਇੰਡੀਆ ਦੇ ਰੈਜ਼ੀਡੈਂਟ ਹਾਂ ਔਰ ਇੰਡੀਆ ਦੀਆਂ ਕੁੜੀਆਂ ਨੇ ਪੂਰੇ ਵਰਲਡ 'ਚ, ਨਾ ਕਿ ਸਿਰਫ ਇੰਡੀਆ 'ਚ, ਪੂਰੇ ਵਰਲਡ 'ਚ ਇੰਡੀਆ ਦਾ ਨਾਮ ਰੋਸ਼ਨ ਕੀਤਾ। ਸੋ ਇੱਕ ਵਾਰੀ ਜ਼ੋਰਦਾਰ ਤਾਲੀਆਂ ਹੋਰ।
ਅਸੀਂ ਸਾਰੇ ਇੰਡੀਆ ਦੀਆਂ ਕੁੜੀਆਂ ਵਾਂ, ਫਿਟ ਇੰਡੀਆ, ਚੱਕ ਦੇ ਇੰਡੀਆ।
ਔਰ ਜਿੰਨੀਆਂ ਵੀ ਜਿੰਨੀਆਂ ਵੀ ਕੁੜੀਆਂ ਨੇ ਜੋ ਪਾਰਕ 'ਚ ਵੀ, ਇੱਥੇ ਸਾਡੇ ਬਾਰਾਦਰੀ 'ਚ ਵੀ ਸਾਡੇ ਰਣਜੀਤ ਮੈਮ, ਸਾਡੇ ਰਾਜ ਕੌਰ ਜੀ ਤੇ ਹੋਰ ਵੀ ਜਿੰਨੀਆਂ ਵੀ ਮਹਿਲਾਵਾਂ ਜਿਹੜੀਆਂ ਆਪਣੇ ਡੇਲੀ ਦੇ ਰੁਝੇਵਿਆਂ 'ਚੋਂ ਟਾਈਮ ਕੱਢ ਕੇ ਸਵੇਰੇ ਇੱਥੇ ਆਉਂਦੇ ਨੇ, ਐਕਸਰਸਾਈਜ਼ ਕਰਦੇ ਨੇ, ਆਪਣੀ ਸਿਹਤ ਦਾ ਧਿਆਨ ਰੱਖਦੇ ਨੇ ਤੇ ਦੂਜਿਆਂ ਨੂੰ ਵੀ ਪ੍ਰੇਰਿਤ ਕਰਦੇ ਨੇ, ਮੈਂ ਚਾਹੁੰਦੀ ਹਾਂ ਉਹਨਾਂ ਲਈ ਵੀ ਤਾਲੀਆਂ ਹੋ ਜਾਣ।
ਸੋ ਬਾਰਾਦਰੀ ਦਾ ਬਹੁਤ ਵੱਡਾ ਪਰਿਵਾਰ ਹੈ, ਚੌਵੀ ਗਰੁੱਪਾਂ ਦਾ ਇਹ ਪਰਿਵਾਰ, ਤਕਰੀਬਨ ਦੋ ਹਜ਼ਾਰ ਦੀ ਸੰਖਿਆ ਵਿੱਚ ਲੋਕ ਇੱਥੇ ਸਵੇਰੇ ਸੈਰ ਕਰਨ ਵਾਸਤੇ ਆਉਂਦੇ ਨੇ, ਲੇਕਿਨ ਠੰਡ ਦੇ ਕਾਰਨ ਕੁਝ ਲੋਕ ਘਟ ਗਏ ਨੇ। ਮੈਂ ਉਹਨਾਂ ਨੂੰ ਕਹਾਂਗਾ ਕਿ ਆਪਣੀ ਫਿਟਨੈਸ ਦਾ ਧਿਆਨ ਰੱਖੋ, ਠੰਡ ਵਿੱਚ ਵੀ ਸਾਨੂੰ ਐਕਸਰਸਾਈਜ਼ ਦੀ ਬਹੁਤ ਜ਼ਰੂਰਤ ਹੈ, ਲੇਕਿਨ ਕੱਪੜੇ ਥੋੜਾ ਜਿਹਾ ਪਾ ਕੇ ਆਇਆ ਕਰੋ, ਚੰਗੇ ਗਰਮ ਕੱਪੜੇ, ਤਾਂ ਕਿ ਆਪਾਂ ਆਪਣੀ ਸਿਹਤ ਠੀਕ ਰਹੇ। ਸੋ ਸਾਰਿਆਂ ਦਾ ਮੈਂ ਬਹੁਤ ਬਹੁਤ ਆਪਣੇ ਇਹ ਪਰਿਵਾਰ ਦੇ ਚੌਵੀ ਗਰੁੱਪਾਂ ਦਾ ਮੈਂ Shankar Chauhan ਯੂਟਿਊਬਰ ਬਹੁਤ ਬਹੁਤ ਧੰਨਵਾਦ ਕਰਦਾ ਤੇ ਰਾਇਲ ਫਿਟ ਵੱਲੋਂ ਰਾਇਲ ਫਿਟ ਵੱਲੋਂ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਤੇ ਇੱਥੇ ਕੱਲ ਕੀਰਤਨ ਸਮਾਗਮ ਕਰਵਾਇਆ ਜਾ ਰਿਹਾ ਹੈ।
Thank you Shankar ji.
ਇਹ ਰਾਇਲ
ਪੰਜ ਤਰੀਕ ਪ੍ਰਭਾਤ ਫੇਰੀ।
ਯੋਗਾ ਗਰੁੱਪ ਤੋਂ।
ਨਹੀਂ, ਕੱਲ ਕੀਰਤਨ ਵੀ ਹੈਗਾ।
ਕੱਲ ਸਾਡਾ ਅਸੀਂ ਕੀਤਾ। ਅੱਛਾ,
ਸੋ ਸਾਰੇ
ਕੱਲ।
ਕੱਲ ਕੱਲ।
ਜਿਹੜਾ ਜਿਹੜਾ ਸੁਨੇਹਾ ਦੇ ਦੇਣ ਜਾ ਰਿਹਾ ਇਹਨਾਂ ਸਾਰਿਆਂ ਵੱਲੋਂ ਨੇ, ਇਹ ਪੂਰੇ ਪਰਿਵਾਰ ਵੱਲੋਂ, ਕਿਉਂਕਿ ਦੇਖੋ ਮੇਰੇ ਮੂੰਹ ਇੱਕ ਹੈਗਾ ਲੇਕਿਨ ਇਹ ਆਵਾਜ਼ ਸਾਰੇ ਇਹ ਚੌਵੀ ਗਰੁੱਪਾਂ ਦੀ।
ਚਾਰ ਯਾਰ।
ਮੈਂ ਤਾੜੀਆਂ ਨਾਲ ਉਹਨਾਂ ਦਾ ਸਵਾਗਤ ਚਾਹਾਂਗਾ। ਮੈਂ ਤਾਂ ਇੱਕ ਇਹਨਾਂ ਦਾ ਮੈਸੇਂਜਰ ਆ ਜੀ, ਸੋ ਇਹਨਾਂ ਦਾ ਮੈਸੇਂਜਰ ਆ, ਇਹ ਇਹਨਾਂ ਦਾ ਸੁਨੇਹਾ ਤੁਹਾਡੇ ਤੱਕ ਪਹੁੰਚਾਉਂਦਾ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਸੀਤਾਰਾਮ ਜੀ, ਰਾਇਲ ਫਿਟ ਦੇ ਪ੍ਰਧਾਨ ਜੀ।
Thank you ਜੀ। ਇਹ ਪੰਜ ਤਰੀਕ ਵੀ ਬੋਲਣਾ ਯੋਗਾ।